ਧੱਕੇ ਨਾਲ ਸਾਡੇ ਕੈਂਡੀਡੇਟ ਨੂੰ ਹਰਾਇਆ ਜਾ ਰਿਹਾ, ਸਾਨੂੰ ਅੰਦਰ ਨਹੀਂ ਵੜਨ ਦੇ ਰਹੇ ਤੇ ਜੇ ਅਸੀਂ ਕੰਧਾਂ ਟੱਪਦੇ ਸਾਨੂੰ ਗੋਲੀ ਮਾਰਨ ਲੱਗੇ। ਕਮਾਲ ਦੀ ਗੱਲ ਆ, ਅਸੀਂ ਜਾਈਏ ਕਿੱਥੇ?
ਦੀਵਾਰ ਚੜ੍ਹ ਕੇ ਆਏ ਹੋ ਅੰਦਰ?
ਨਹੀਂ, ਅਸੀਂ ਜਾਈਏ ਕਿੱਥੇ?
ਤੁਸੀਂ ਦੀਵਾਰ ਚੜ੍ਹ ਕੇ ਆਏ ਹੋ? ਤੁਸੀਂ ਦੀਵਾਰ ਚੜ੍ਹ ਕੇ ਆਏ ਹੋ? ਹਾਂ ਕਿ ਨਾ?
ਸਰ ਸਾਨੂੰ ਅੰਦਰ ਸਰ ਸਾਨੂੰ ਅੰਦਰ ਨਹੀਂ ਵੜਨ ਦੇ ਰਹੇ।
ਤੁਸੀਂ ਦੀਵਾਰ ਚੜ੍ਹ ਕੇ ਜ਼ਬਰਦਸਤੀ ਆਏ ਹੋ ਅੰਦਰ? ਤੁਸੀਂ ਦੀਵਾਰ ਚੜ੍ਹ ਕੇ ਆਏ ਹੋ, ਇਹਨਾਂ ਦੱਸੋ, ਤੁਸੀਂ ਦੀਵਾਰ ਚੜ੍ਹ ਕੇ ਆਏ ਹੋ ਨਾ?
ਸਰ ਅਸੀਂ ਕਰੀਏ ਕੀ? ਸਰ ਅਸੀਂ ਕਰੀਏ ਕੀ?
ਹਾਂ, ਦੀਵਾਰ ਚੜ੍ਹ ਕੇ ਪ੍ਰੈਮਿਸਿਸ ਤੁਸੀਂ ਜ਼ਬਰਦਸਤੀ ਦਾਖਲ ਹੋ ਰਹੇ ਹੋ।
ਸਰ ਅਸੀਂ ਕਰੀਏ ਕੀ?
ਤੁਸੀਂ ਗੱਲ ਕਰੋ ਕਿਸੇ ਨਾਲ, ਤੁਸੀਂ ਕੰਟੈਕਟ ਕਰੋ ਕਿਸੇ ਨਾਲ,
ਜੋ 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 ਕਾਨੂੰਨੀ ਪ੍ਰੋਸੀਜਰ ਹੈ, ਆਊਟ ਆਫ ਟਫਾ ਕਰਨਾ ਨਹੀਂ, ਰੌਲਾ ਪਾਈ ਜਾ ਰਹੇ ਹੋ।
ਅਸੀਂ ਕੀ ਕਰੀਏ
ਇਹ ਕਿਹੜਾ ਤਰੀਕਾ ਹੈ?
ਤੁਸੀਂ ਦੀਵਾਰ ਕਿਉਂ ਚੜ੍ਹ ਕੇ ਆ ਰਹੇ ਹੋ?
ਸਰ? ਅਸੀਂ ਕਰੀਏ ਕੀ?
ਤੁਸੀਂ ਪਹਿਲਾਂ ਨਾ ਬਾਹਰ ਚਲੋ, ਤੁਸੀਂ ਪਹਿਲਾਂ ਬਾਹਰ ਚਲੋ,
ਚਲੋ ਬਾਈ ਜੀ, ਬਾਹਰ ਚਲੋ।
ਕੋਈ ਗੱਲ
ਤੁਸੀਂ ਪਹਿਲਾਂ ਬਾਹਰ ਚਲੋ, ਤੁਸੀਂ ਪਹਿਲਾਂ ਬਾਹਰ ਚਲੋ,
ਬਾਈ ਜੀ, ਬਾਹਰ ਚਲੋ। ਬਾਈ ਜੀ, ਐ ਨਹੀਂ ਗੱਲ ਬਣਦੀ।
ਪਹਿਲਾਂ ਸਾਡੇ ਬੰਦੇ ਸਰ ਕੈਂਡੀਡੇਟ ਦੀ ਸੁਣਵਾਈ ਦੱਸੋ।
ਤੁਸੀਂ ਪਹਿਲਾਂ ਬਾਹਰ ਚੱਲੋ ਜੀ, ਪਹਿਲਾਂ ਬਾਹਰ ਚਲੋ,
ਬਾਹਰ ਚਲੇ ਜਾਂਦੇ
ਹਾਂ
ਤੁਸੀਂ ਬਾਹਰ ਚਲੋ।
ਪਰ ਪਹਿਲਾਂ ਸਾਡੇ ਬੰਦੇ ਦੀ ਸੁਣਵਾਈ
ਹਾਂ, ਤੁਸੀਂ ਬਾਹਰ ਨਿਕਲੋ ਯਾਰ,
ਉਹ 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 ਜੋ ਜੋ
ਤਾਂ ਦੱਸੋ
ਬਾਹਰ ਚਲੋ,
ਲਾਫੁਲੀ ਪ੍ਰੋਸੀਜਰ, ਤੁਸੀਂ ਪਹਿਲਾਂ ਬਾਹਰ ਚਲੋ, ਬਾਹਰ ਚਲੋ,
ਬਾਹਰ ਚਲੋ ਬਾਈ ਜੀ,
ਯਾਰ। ਅੰਦਰ ਹੀ ਕਮਾਲ ਦੀ ਗੱਲ ਆ ਯਾਰ, ਜਮਾ ਧੱਕਾ ਯਾਰ।
ਤੁਸੀਂ ਪਹਿਲਾਂ ਬਾਹਰ ਚਲੋ,
ਸਾਨੂੰ ਇਨਸਾਫ ਤਾਂ ਦਵਾਓ ਜੀ।
ਕੋਈ ਸਾਈਨ ਨਹੀਂ ਕਰਨੇ,
ਤੁਸੀਂ ਪਹਿਲਾਂ ਬਾਹਰ ਚੱਲੋ ਜੀ,
ਕੋਈ ਸਾਈਨ ਨਹੀਂ ਕਰਦੇ।
ਬਿਲਕੁਲ ਸਾਈਨ ਨਹੀਂ ਕਰਦੇ, ਕੋਈ ਸਾਈਨ ਨਹੀਂ ਕਰਨੇ ਅਸੀਂ।
ਤੁਸੀਂ ਬਾਹਰ ਚੱਲੋ, ਨਾ ਕਰੋ ਜੀ, ਤੁਸੀਂ ਤੁਸੀਂ ਬਾਹਰ ਚੱਲੋ ਜੀ।
ਧੱਕਾ ਇਹ ਐਸਪੀ ਸਾਹਿਬ ਮਹੀਨੇ ਮਹੀਨੇ ਪੰਜ ਨੇ ਸਰ, ਗੱਲ ਸੁਣ ਲਓ, ਸਰਕਾਰਾਂ ਆਉਂਦੀਆਂ ਜਾਂਦੀਆਂ ਸਰ, ਮਹੀਨੇ ਪੰਜ ਨੇ,
ਤੁਸੀਂ ਤੁਸੀਂ ਦੀਵਾਰ ਚੜ੍ਹ ਕੇ ਆਏ ਹੋ, ਤੁਸੀਂ ਜ਼ਬਰਦਸਤੀ ਪ੍ਰੈਮਿਸਿਸ ਐਂਟਰ ਹੋਏ ਹੋ, ਤੁਸੀਂ ਤੁਸੀਂ ਦੀਵਾਰ ਚੜ੍ਹ ਕੇ ਆਏ ਹੋ,
ਓ ਯਾਰ, ਇਹ ਕੀ ਇਹ ਕੀ ਗੱਲ ਹੈ?
ਚਾਹੇ ਗੋਲੀ
ਤੁਸੀਂ ਦੀਵਾਰ ਚੜ੍ਹ ਕੇ
ਮਹੀਨੇ ਪੰਜ ਨੇ।
ਮਾਰ ਦਿਓ,
ਆਏ, ਤੁਸੀਂ ਤੁਸੀਂ ਥ੍ਰੈਟ ਕਰ ਰਹੇ ਹੋ,
ਨਹੀਂ, ਇਹ ਕੀ ਗੱਲ ਹੈ? ਮਹੀਨੇ ਪੰਜ ਨੇ।
ਅੰਦਰ ਦੇ ਦਿਓ, ਅੰਦਰ ਦੇ ਦਿਓ, ਫਿਰ ਅੰਦਰ ਦੇ
ਤੁਸੀਂ ਸਾਨੂੰ ਇਹ ਧਮਕੀ ਦੇ ਰਹੇ ਹੋ? ਤੁਸੀਂ
ਤੁਸੀਂ ਥ੍ਰੈਟ ਕਰ ਰਹੇ ਹੋ,
ਦਿਓ, ਫਿਰ ਹੋਰ ਕੀ ਕਰੀਏ ਸਰ?
ਸ਼ਰੇਆਮ ਧਮਕੀ ਦੇ ਰਹੇ ਹੋ। ਇੱਕ ਤੋਂ
ਤੁਸੀਂ ਥ੍ਰੈਟ ਕਰ ਰਹੇ ਹੋ,
ਮਾਰ ਦਿਓ ਜੀ
ਬਿਨਾਂ ਵਜ੍ਹਾ ਬਿਨਾਂ ਵਜ੍ਹਾ ਦੀਵਾਰ ਟੱਪ ਕੇ ਅੰਦਰ ਵੜਿਆ,
ਤੁਸੀਂ ਦੀਵਾਰ ਚੜ੍ਹ ਕੇ ਆਏ ਹੋ ਅੰਦਰ,
ਸਰ।
ਉੱਤੋਂ ਤੂੰ ਸਾਨੂੰ ਧਮਕੀ, ਤੁਸੀਂ ਮਹੀਨੇ
ਕੈਂਡੀਡੇਟਾਂ ਨਾਲ ਧੱਕਾ ਹੋ ਰਿਹਾ
ਤੁਸੀਂ ਦੀਵਾਰ ਚੜ੍ਹ ਕੇ ਨਹੀਂ ਆਏ ਅੰਦਰ,
ਪੰਜ ਰਹਿ ਗਏ।
ਸਰ, ਕੈਂਡੀਡੇਟ ਨਾਲ ਧੱਕਾ ਹੋ ਰਿਹਾ,
ਤੁਸੀਂ ਬਾਹਰ ਚਲੋ, ਤੁਸੀਂ ਬਾਹਰ ਚਲੋ ਜੀ, ਤੁਸੀਂ
ਧੱਕਾ ਹੋਇਆ ਯਾਰ,
ਧੱਕਾ ਕਰ ਰਹੇ ਹੋ
ਬਾਹਰ,
ਕਾਹਨੂੰ ਮਾਰੀਆਂ? ਧੱਕਾ ਕਿੱਥੇ
ਸਰ,
ਤੁਸੀਂ ਧੱਕਾ ਕਰ ਰਹੇ ਹੋ,
ਹੋਇਆ? ਧੱਕਾ ਮਤਲਬ ਹੀ ਨਹੀਂ ਧੱਕਾ
ਧੱਕਾ ਕਰ ਰਹੇ ਹੋ।
ਤੁਸੀਂ ਕਰ ਰਹੇ ਹੋ,
ਹੋਇਆ ਕੋਈ ਕਰੀ ਜਾਂਦਾ। ਚਲੋ ਉਧਰ ਕੰਮ ਕਰੋ।
ਕਮਾਲ ਦੀ ਗੱਲ ਹੈ ਜੀ ਸਰ।
ਕੌਣ ਕਹਿੰਦਾ ਧੱਕਾ ਹੋਇਆ? ਦੱਸੋ ਇੱਕ ਬੰਦਾ, ਕੀ ਧੱਕਾ ਹੋਇਆ?
ਆ ਆ ਦੇਖੋ ਕੈਂਡੀਡੇਟ ਕਿੱਥੇ ਦਾ ਸੀ ਯਾਰ?
ਆਪ ਤੁਸੀਂ ਰੌਲਾ ਪਾਈ ਜਾਂਦੇ ਹੋ।
ਦੱਸੋ ਆ ਕੀ ਰੌਲਾ
ਆ ਧੱਕਾ
ਇਹਨੇ ਸ਼ਿਕਾਇਤ ਦਿੱਤੀ, ਇਹਨੇ ਸ਼ਿਕਾਇਤ ਦਿੱਤੀ, ਜਿਹੜੀ ਵੋਟਾਂ ਗਲਤ,
ਦੀ ਗੱਲ ਕਰੀ ਜਾਂਦਾ। ਦੋ ਬੰਦੇ ਤੁਸੀਂ
ਸਰ, ਕੋਈ ਸੁਣਵਾਈ ਨਹੀਂ ਹੋ ਰਹੀ।
ਤੁਸੀਂ ਤੁਸੀਂ ਜਿਹੜਾ ਕੈਂਡੀਡੇਟ ਆ ਆਪੇ ਦੇਖ ਲਏਗਾ, ਤੁਸੀਂ ਬਾਹਰ ਚਲੋ, ਤੁਸੀਂ ਬਾਹਰ ਚਲੋ,
ਸਰ
ਤੁਸੀਂ ਸਾਨੂੰ ਦੱਸਿਆ ਨਹੀਂ।
ਤੁਸੀਂ ਬਾਹਰ ਚਲੋ ਪਲੀਜ਼। ਫਿਰ ਕਹਿ ਰਹੇ ਬਾਹਰ ਚਲੋ, ਪਲੀਜ਼ ਬਾਹਰ ਚਲੋ, ਪਲੀਜ਼ ਬਾਹਰ ਚਲੋ, ਤੁਸੀਂ ਬਾਹਰ ਚਲੋ ਪਲੀਜ਼, ਤੁਸੀਂ ਬਾਹਰ ਚਲੋ ਪਲੀਜ਼, ਬਾਹਰ ਚਲੋ।
ਧੱਕਾ ਹੋ ਗਿਆ, ਲਾਸਟ ਆ ਗਿਆ ਸੀ, ਧੱਕਾ ਜਾਣ ਆ ਗਿਆ।
ਧੱਕਾ ਕਰ, ਕੋਈ ਗੱਲ ਨਹੀਂ,
ਉਦੋਂ ਬੋਲੇ ਨਹੀਂ ਤੁਸੀਂ।
ਕੋਈ ਗੱਲ ਨਹੀਂ। ਸ਼ਰੇਆਮ ਜਤਿੰਦਰ, ਸ਼ਰੇਆਮ ਤੁਹਾਡੇ ਸਾਹਮਣੇ ਧੱਕਾ ਹੋ ਰਿਹਾ, ਸ਼ਰੇਆਮ ਧੱਕਾ ਹੋ ਰਿਹਾ।
ਹਾਂਜੀ ਹਾਂਜੀ, ਬਾਹਰੇ ਕਰਦੇ ਆਪਾਂ,
ਮਹੀਨੇ ਚਾਰ ਹੀ ਨੇ ਤੁਹਾਡੇ, ਗੋਲੀ ਮਾਰ ਦਿਓ ਤੁਸੀਂ,
ਆਪਾਂ ਬਾਹਰੇ ਚੱਲਦੇ ਹਾਂ।
ਜਿੱਤੀਆਂ ਹੋਈਆਂ ਸੀਟਾਂ ਤੁਸੀਂ ਹਰਾ ਰਹੇ ਹੋ। ਅਸੀਂ ਆਪਦੇ ਕੈਂਡੀਡੇਟਾਂ ਨਾਲ ਮਰਾਂਗੇ। ਧੱਕੇ ਨਾਲ ਜਿਤਾ ਰਹੇ ਹੋ। ਦੋ ਵੋਟਾਂ ਤੇ ਸਾਡੀ ਚੌਂਦਾ ਸੀਟ ਦੋ ਵੋਟਾਂ ਤੇ ਜਿੱਤੀ ਹੋਈ ਅਕਾਲੀ ਦਲ ਹਰਾ ਰਹੇ ਨੇ, ਦੋ ਵੋਟਾਂ ਤੇ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਕਿੱਥੋਂ ਕਿੱਥੋਂ ਹਰਾ ਲਓਗੇ? ਤੁਹਾਡੀ ਗਾਹਾਂ ਠੋਕਾਂਗੇ ਮੰਜੀ, ਧੱਕੇ ਨਾਲ ਠੋਕਾਂਗੇ। ਚਾਰ ਮਹੀਨੇ ਰਹਿ ਗਏ, ਲਾ ਲਓ ਜਿਹੜਾ ਜ਼ੋਰ ਲਾਉਣਾ। ਉੱਥੋਂ ਤੁਸੀਂ ਅੰਦਰ ਨਹੀਂ ਵੜਨ ਦਿੰਦੇ, ਕੰਧਾਂ ਟੱਪਦੇ ਹੋ ਤੁਸੀਂ, ਧੱਕੇ ਨਾਲ ਕਹਿੰਦੇ ਪਰਚੇ ਪਾ ਦਾਂਗੇ। ਕੈਂਡੀਡੇਟ ਸਾਡੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਕਿੱਥੇ ਜਾਈਏ ਅਸੀਂ? ਤੁਸੀਂ ਦੱਸੋ, ਜੇ ਅਸੀਂ ਆਪਦੇ ਕੈਂਡੀਡੇਟਾਂ ਨਾਲ ਮੈਂ ਨਹੀਂ ਖੜੂੰਗਾ ਤੇ ਖੜੂਗਾ ਕੌਣ? ਕੱਲ ਨੂੰ ਕੌਣ ਚੋਣ ਲੜੂਗਾ ਸਾਡੇ ਵੱਲੋਂ?